ਦੋਸਤੋ ਅੱਜ ਦੀ ਜਿਹੜੀ ਮੀਟਿੰਗ ਆ ਉਹ ਐਮਰਜੈਂਸੀ ਦੇ ਵਿੱਚ ਰੱਖੀ ਗਈ ਜਿਹਦੇ ਦੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਬੜੀ ਬਰੀਕੀ ਨਾਲ ਤੇ ਖੁੱਲ ਕੇ ਚਰਚਾ ਕੀਤੀ ਗਈ ਆ ਇਸ ਮੀਟਿੰਗ ਦੀ ਪ੍ਰਧਾਨਗੀ ਅੱਜ ਸਰਦਾਰ ਬੂਟਾ ਸਿੰਘ ਬੁਰਜਗਿਲ ਸਰਦਾਰ ਹਰਰਿੰਦਰ ਸਿੰਘ ਲੱਖੋਵਾਲ ਜੀ ਤੇ ਮੈਂ ਮੁਕੇਸ਼ ਚੰਦਰ ਸ਼ਰਮਾ ਵੱਲੋਂ ਕੀਤੀ ਗਈ ਆ ਨਾਲ ਸਾਡੇ ਜਿੱਦਾਂ ਕਾਦੀਆ ਸਾਹਿਬ ਡਾਕਟਰ ਦਰਸ਼ਨਪਾਲ ਜੀ ਇਧਰ ਰਵਿੰਦਰ ਪਟਿਆਲਾ ਜੀ ਜੰਗਵੀਰ ਜੀ ਰੁਲਦੂ ਸਿੰਘ ਮਾਨਸਾ ਜੀ ਇਹ ਜਗਮੋਣ ਜੀ ਡਾਕਟਰ ਸਤਨਾਮ ਸਿੰਘ ਜਨਾਲਾ ਜੀ ਸਾਰੇ ਸੀਨੀਅਰ ਆਗੂ ਜਿਹੜੇ ਆ ਪਹੁੰਚੇ ਆ ਇਹਦੇ ਦੇ ਵਿੱਚ ਜੋ-ਜੋ ਫੈਸਲੇ ਲਏ ਗਏ ਮੈਂ ਬੇਨਤੀ ਕਰੂੰਗਾ ਸਰਦਾਰ ਬੂਟਾ ਸਿੰਘ ਬੁੱਜਕਿਲ ਜੀ ਨੂੰ ਉਹ ਜਿਹੜਾ ਬਰੀਕੀ ਨਾਲ ਤੁਹਾਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਦੇਣ ਜੀ ਸਤਿਕਾਰਯੋਗ ਸਾਥੀਓ ਮੀਡੀਆ ਵਾਲਿਓ ਅਸੀਂ ਅੱਜ ਕਈ ਅਹਿਮ ਫੈਸਲੇ ਲਏ ਆ ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਨੂੰ ਲੈਟਰ ਆਇਆ ਰਾਤ ਉਹਦੇ ਤੇ ਅਸੀਂ ਖੁੱਲ੍ਹ ਕੇ ਚਰਚਾ ਕੀਤੀ ਆ ਉਹ ਲੈਟਰ ਤੇ ਅਸੀਂ ਇਹ ਸਿੱਟੇ ਤੇ ਪਹੁੰਚਿਆ ਕਿ ਉਹ ਪੰਜਾਬ ਸਰਕਾਰ ਨਾਲ ਸੰਬੰਧਤ ਮੰਗਾਂ ਤੇ ਲੈਟਰ ਆਇਆ ਸਾਨੂੰ ਜਿਹੜਾ ਕਿ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਸਾਡੇ ਨਾਲ ਤਾਂ ਕੋਈ ਇਹਨਾਂ ਮੰਗਾਂ ਦਾ ਜੇਕਰ ਹੀ ਨਹੀਂ ਹੈ ਪਰ ਅੱਜ ਜੋ ਲੈਟਰ ਆਉਣਾ ਤੇ ਮੰਗ ਕਰਨੀ ਸਰਕਾਰ ਨੇ ਕਿ ਅਸੀਂ ਉਹਨਾਂ ਮੰਗਾ ਤੇ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਹਾਂ ਅਸੀਂ ਉਹਨੂੰ ਇੱਕ ਵਾਰ ਜਿਹੜਾ 26 ਤਰੀਕ ਦਾ ਵਿਧਾਨ ਸਭਾ ਵੱਲ ਸਾਡਾ ਮਾਰਕ ਕਰਨ ਦਾ ਫੈਸਲਾ ਕੀਤਾ ਪਹਿਲਾਂ ਹੀ ਲਾਗ ਕੀਤਾ ਹੋਇਆ ਸੀ ਉਹਨੂੰ ਅਸੀਂ ਸਸਪੈਂਡ ਕਰਦੇ ਹਾਂ ਤੇ ਨਾਲ ਹੀ ਜਿਹੜੀ ਲੈਟਰ ਆਇਆ ਉਸ ਮੀਟਿੰਗ ਦੇ ਵਿੱਚ ਅਸੀਂ ਕਦੇ ਵੀ ਭਜਦੇ ਨਹੀਂ ਮੀਟਿੰਗਾਂ ਤੋਂ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜਗਰ ਕਰੋ ਮੀਟੀਆਂ ਵਾਲਾ ਤੁਸੀਂ ਜ਼ਬਰਦਸਤ ਉਤਰੇ ਹੋਇਓ ਦਮਨ ਤੇ ਉਤਰੇ ਹੋਇਓ ਰੈਡਾਂ ਕਰ ਰਹੇ ਹੋ ਬੰਦੇ ਜੇਲਾਂ ਦੇ ਵਿੱਚ ਨੇ ਸਮਾਨ ਮਤਲਬ ਚੋਰੀ ਹੋ ਚੁੱਕਿਆ ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜਗਰ ਕਰੋ ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ ਥਾਣਿਆਂ ਦੇ ਵਿੱਚੋਂ ਰਿਹਾ ਕਰੋ ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਜਦੀਆਂ ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰ ਚੱਲਦੇ ਸਰਕਾਰ ਤੋਂ ਤੇ ਸਰਕਾਰ ਨੂੰ ਵੀ ਸਾਡਾ ਸੱਦਾ ਕਿ ਸ਼ਾਂਤ ਹੋਏ ਮਾਹੌਲ 'ਚ ਅਸੀਂ ਕਦੇ ਵੀ ਮੀਟਿੰਗ ਤੋਂ ਭਜਦੇ ਨਹੀਂ ਮੀਟਿੰਗ ਉਹ ਕਰਾਂਗੇ ਹੁਣ ਮਾਹੌਲ ਸ਼ਾਂਤ ਨਹੀਂ ਹੈ ਦੂਸਰਾ ਅਸੀਂ ਫੈਸਲਾ ਕੀਤਾ ਕਿ ਜਿੰਨਾ ਇਹਨਾਂ ਨੇ ਜ਼ਬਰ ਕੀਤਾ ਮੀਟਿੰਗ ਬੁਲਾ ਕੇ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਤਿੰਨ ਮੰਤਰੀ ਬੈਠੇ ਨੇ ਮੀਟਿੰਗ ਬੁਲਾ ਕੇ ਮੀਟਿੰਗ ਦੇ ਵਿੱਚ ਛੱਡ ਕੇ ਉਹਨਾਂ ਨੂੰ ਅਰੈਸਟ ਕਰਨਾ ਰਸਤੇ ਦੇ ਵਿੱਚ ਤੇ ਜਾ ਗਾਹਾਂ ਜਾ ਕੇ ਉਹ ਉੱਥੇ ਬਲਡੋਜ਼ਰ ਚਲਾਉਣਾ ਇਹਦੀ ਅਸੀਂ ਪੁਰਜੋ ਨਖੇਦੀ ਕਰਦੇ ਹਾਂ ਤੇ ਸਰਕਾਰ ਨੇ ਵਿਸ਼ਵਾਸ ਘਾਤ ਕੀਤਾ ਕੀ ਵਿਸ਼ਵਾਸ ਕਰੀਏ ਕਿ ਜੇ ਯਾਦ ਜਿਵੇਂटेन ਕੀ ਜਾਂਦੇ ਆ ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਅਜਿਹਾ ਨਹੀਂ ਹੋਊਗਾ ਇਹ ਸਰਕਾਰ ਨੂੰ ਵਿਸ਼ਵਾਸ ਮੁੜ ਬਹਾਲ ਕਰਨਾ ਪੈਣਾ ਇਹ ਪਹਿਲੀ ਵਾਰ ਨਹੀਂ ਹੋਇਆ ਪਹਿਲਾਂ ਵੀ ਸਰਕਾਰਾਂ ਨੇ ਜਵਰ ਕੀਤਾ ਪਰ ਇਹਨੇ ਇੱਕ ਵਾਰ ਮੋਦੀ ਦੀ ਥਾਂ ਲੈ ਲਈ ਮੋਦੀ ਨੇ ਕੁਝ ਨਹੀਂ ਸੀ ਕੀਤਾ ਜੋ ਪੰਜਾਬ ਸਰਕਾਰ ਨੇ ਕੀਤਾ ਇਸ ਦੇ ਖਿਲਾਫ ਇਸ ਬਲਡੋਜਰ ਦੀ ਸਿਆਸਤ ਦੇ ਖਿਲਾਫ ਬਲਡੋਜਰ ਕਿਸਾਨਾਂ ਨੇ ਵੀ ਚਲਾਇਆ ਬਲਡੋਜਰ ਇਹਨਾਂ ਨੇ ਘਰਾਂ ਤੇ ਵੀ ਚਲਾਇਆ ਹੋਇਆ ਅਸੀਂ ਇਹਦੀ ਨਖੇਦੀ ਕਰਦੇ ਹੋਏ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸਾਨਾਂ ਦੇ ਧਰਨੇ ਤੇ ਜਾ ਕੇ ਬਲਡੋਜਰ ਚਲਾ ਦੇ ਕਿਸੇ ਦੇ ਘਰ ਤਾਂ ਜਾ ਕੇ ਮਤਲਬ ਬਲਡੋਜਰ ਚਲਾ ਦੇ ਪੰਜਾਬ ਪੁਲਸ ਕੋਲੇ ਕੋਈ ਅਧਿਕਾਰ ਨਹੀਂ ਹੈ ਜੇ ਅਧਿਕਾਰ ਹੈ ਕਿਤੇ ਦੇ ਘਰ ਤੋਂ ਨਾ ਤਾਂ ਅਦਾਲਤਾਂ ਦੇ ਕੋਲ ਆ ਆਰਡਰ ਕਰਦੀਆਂ ਹੁੰਦੀਆਂ ਕਿ ਜਾ ਕੇ ਫਰਾਂਿਆਂ ਦੇ ਘਰ ਤੋਂ ਦੇਓ ਅਸੀਂ ਨਸ਼ੇ ਵਾਲਿਆਂ ਦੇ ਪੱਖ ਦੇ ਵਿੱਚ ਨਹੀਂ ਹਾਂ ਅਸੀਂ ਕਹਿੰਦੇ ਹਾਂ ਕਿ ਜਿਹੜੇ ਨਸ਼ਾ ਤਸਕ ਕਰਨੇ ਵੱਡੇ ਉਹਨਾਂ ਨਾਲ ਜੁੜੇ ਹੋਏ ਨੇ ਸਿਆਸਤਦਾਨ ਉਹਨਾਂ ਨਾਲ ਜੁੜੇ ਹੋਏ ਨੇ ਪੁਲਸ ਦੀ ਵੱਡੀ ਅਫਸਰशाही ਜਿਨ੍ਹਾਂ ਤੋਂ ਕਿਤੇ ਉੱਥੇ ਚਿੱਟਾ ਫੜਿਆ ਗਿਆ ਕਿਤੇ ਉੱਥੇ ਹਰੇ ਨੂੰ ਫੜੀ ਗਈ ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਆ ਨਾ ਕਿ ਮਤਲਬ ਜਿਹੜੇ ਮਜਬੂਰੀ ਬੱਤ ਚਿੱਟਾ ਖਾਂਦੇ ਨੇ ਨਸ਼ਾ ਖਾਂਦੇ ਨੇ ਜਾਮਣ ਮੋਟਾ ਵੇਚਦੇ ਨੇ ਉਹ ਵੱਡੇ ਮਗਰਮੱਛਾਂ ਨੂੰ ਉਹਨਾਂ ਦਾ ਜਿਹੜਾ ਗੱਠਜੋੜ ਆ ਉਹਨੂੰ ਤੋੜਨਾ ਚਾਹੀਦਾ ਇਹ ਬਲਡੋਤ ਦੇ ਅਰਦੀ ਸਿਆਸਤਦਾਨ ਸੀ ਵਿਰੋਧ ਕਰਦੇ ਹੋਏ ਅਸੀਂ 28 ਮਾਰਚ ਨੂੰ ਜਾਬਰ ਵਿਰੋਧੀ ਜਿਹੜਾ ਦਿਨ ਆ ਉਹ ਸਾਰੇ ਢੀਸਿਆਂ ਦੇ ਜਾ ਕੇ ਪੰਜਾਬ ਦੇ ਵਿੱਚ 11 ਵਜੇ ਤੋਂ ਲੈ ਕੇ 4 ਵਜੇ ਤੱਕ 3 ਵਜੇ ਤੱਕ ਇੱਕ ਕੋਈ ਹੋਊਗਾ ਜਬਰ ਵਿਰੋਧੀ ਦਿੱਖ ਦੇ ਵਿੱਚ ਜਬਰ ਵਿਰੋਧੀ ਜਿਹੜੇ ਮੰਗ ਪੱਤਰ ਆ ਜਿੱਥੇ ਜਿੱਥੇ ਜਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ ਜਦੋਂ ਇਹ ਮਾਹੌਲ ਸਾਜਗਰ ਹੋ ਜਾਊਗਾ ਉਹ ਕਿਸਾਨ ਸਾਰੇ ਬਾਹਰ ਆ ਜਾਣਗੇ ਸਮਾਨ ਵਾਪਸ ਹੋ ਜਾਊਗਾ ਤਾਂ ਉਸ ਤੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਜ਼ੋਰ ਅਸੀਂ ਸ਼ੁਰੂ ਕਰਾਂਗੇ ਲੱਖਵਾਲਸਾ ਆ ਜਿਹੜਾ ਸਰਕਾਰ ਨੇ ਪੰਜਾਬ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਇਸ ਤਰ੍ਹਾਂ ਦੇ ਬڑے ਸ਼ਿੰਗਾਰਸ਼ ਦੇਖੇ ਗਏ ਨੇ ਬڑے ਸ਼ਿੰਗਾਰਸ਼ ਹੋਏ ਆ ਹਥਿਆਰਬੰਦੂ ਸ਼ਿੰਗਾਰਸ਼ ਵੀ ਦੇਸ਼ ਦੇ ਵਿੱਚ ਹੋਏ ਨੇ ਉਹਦੇ ਚ ਸਰਕਾਰਾਂ ਮੀਟਿੰਗਾਂ ਲੰਦਿਆਂ ਹੁੰਦੀਆਂ ਨੇ ਤੇ ਮੀਟਿੰਗਾਂ ਦੇ ਸੇਫ ਲਾਂਗਾ ਦਿੱਤਾ ਜਾਂਦਾ ਤੇ ਸੇਫ ਉੱਥੇ ਉਹਨਾਂ ਨੂੰ ਛੱਡਿਆ ਜਾਂਦਾ ਪਰ ਇਹਨਾਂ ਨੇ ਆਪਦੇ ਘਰ ਬਲਾ ਕੇ ਮੀਟਿੰਗ ਸੱਦ ਕੇ ਮੀਟਿੰਗ ਦੇ ਵਿੱਚ ਇਹ ਵੀ ਪੁੱਛਿਆ ਗਿਆ ਸੀ ਵੀ ਉੱਥੇ ਫੋਰਸ ਕਿਉਂ ਇਕੱਠੀ ਹੋਈ ਆ ਉਹ ਕਹਿੰਦੇ ਉਹ ਤਾਂ ਵੈਸੇ ਨਸ਼ਿਆਂ ਕਰਕੇ ਇਕੱਠੀ ਹੋਈ ਆ ਉਹਨਾਂ ਨੇ ਇੱਕ ਜਬਰ ਕੀਤਾ ਸਾਡੀਆਂ ਬੀਬੀਆਂ ਭੈਣਾਂ ਮਤਾਵਾਂ ਬਜ਼ੁਰਗਾਂ ਨੂੰ ਰਾਤ ਨੂੰ ਇਹਨਾਂ ਨੇ ਜਲੀਲ ਕੀਤਾ ਕੀ ਲੀਡਰ ਕਿਤੇ ਪਾਰ ਨੂੰ ਭੱਜ ਚਲੇ ਸੀ ਲੀਡਰ ਫਿਰ ਫੜੇ ਨਹੀਂ ਸੀ ਜਾ ਸਕਦੇ ਅਸੀਂ ਵੀ ਅੱਜ ਇੱਥੇ ਬੈਠੇ ਆਂ ਜਦ ਮਰਜ਼ੀ ਬੁਲਾ ਲੈਣ ਅਸੀਂ ਆਪੇ ਆ ਜਾਾਂਗੇ ਗ੍ਰਿਫਤਾਰੀਆਂ ਦੇਣ ਇਹੋ ਜਿਹੀਆਂ ਗ੍ਰਿਫਤਾਰੀਆਂ ਇਹਨਾਂ ਨੂੰ ਇਸ ਤਰ੍ਹਾਂ ਦੇ ਟੰਗ ਤਕਰੀਕ ਤਰੀਕੇ ਨਹੀਂ ਸੀ ਪਰਵਾਹ ਪਰਾਉਣੇ ਚਾਹੀਦੇ ਉਦੋਂ ਹੀ ਐਸਕੇਮ ਪੂਰਨ ਤੌਰ ਤੇ ਇਹਦੀ ਅੱਜ ਨਖੇਦੀ ਕਰਦਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 24 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੋ ਜ਼ਬਰ ਵਿਰੋਧੀ ਨੇ ਉਹਨਾਂ ਦੀਆਂ ਮੀਟਿੰਗਾਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਰਾਂਗੇ ਤੇ ਉਹਦੀ 28 ਤਰੀਕ ਨੂੰ ਜਿਹੜੀ ਤਿਆਰੀ ਆ ਜਿਹੜੇ ਅਸੀਂ ਜ਼ਬਰ ਵਿਰੋਧੀ ਐਕਸ਼ਨ ਕਰਨੇ ਨੇ ਜਿਹੜੇ 11 ਤੋਂ 3 ਵਜੇ ਤੱਕ ਧਰਨੇ ਦੇਣੇ ਆ ਡੀਸੀਆਂ ਦੇ ਉਹਦੀ ਅਸੀਂ ਰੂਪਰੇਖਾ ਤਿਆਰ ਕਰਾਂਗੇ ਦੂਸਰਾ ਅਸੀਂ 6 ਮੈਂਬਰੀ ਕਮੇਟੀ ਜਿਹੜੀ ਸਾਡੀ ਏਕਤਾ ਕਮੇਟੀ ਆ ਉਹਨੂੰ ਵੀ ਅਧਿਕਾਰ ਦੇ ਦਿੱਤਾ ਸਾਨੂੰ ਸਨੇਹ ਉਧਰੋਂ ਵੀ ਆਏ ਨੇ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਕਹਾਂਗੇ ਜਿਹੜੇ ਜ਼ਬਰ ਵਿਰੋਧੀ ਸਾਡੇ ਇਹ ਫੈਸਲੇ ਨੇ 28 ਤਰੀਕ ਦੇ 24 ਤਰੀਕ ਦੀਆਂ ਮੀਟਿੰਗਾਂ ਉਹਨਾਂ 'ਚੋਂ ਸਾਰੀਆਂ ਜਥੇਬੰਦੀਆਂ ਵੀ ਹਾਜ਼ਰ ਹੋਣ ਤਾਂ ਕਿ ਰਲ ਕੇ ਇੱਕ ਵੱਡੀ ਲੜਾਈ ਵੱਲ ਨੂੰ ਵਧਿਆ ਜਾ ਸਕੇ ਇਹ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵਲੀ ਹੋਈ ਆ ਇਹਨਾਂ ਦੇ ਨਾਲ ਇੱਕ ਵੱਡਾ ਮੋਰਚਾ ਇੱਕ ਵੱਡੀ ਲੜਾਈ ਲਈ ਅਸੀਂ ਅੱਗੇ ਵਧ ਸਕੀਏ ਧੰਨਵਾਦ ਇੱਕ ਨਾ ਇਹ ਜਿਹੜਾ ਜ਼ਬਰ ਵਿਰੋਧੀ ਦੇਖ ਦੀ ਗੱਲ ਕੀਤੀ ਆ ਕਿ 28 ਤਰੀਕ ਨੂੰ ਸਿੰਘ ਮਨਾਉਣਾ ਜ਼ਬਰ ਕੱਲੇ ਕਿਸਾਨਾਂ ਤੇ ਨਹੀਂ ਹੈ ਮੁਲਾਜ਼ਮਾਂ ਤੇ ਵੀ ਹੋ ਰਿਹਾ ਹੋਰਾਂ ਨੂੰ ਵੀ ਧਮਕਾਇਆ ਜਾ ਰਿਹਾ ਜਦੋਂ ਕਿ ਇਸ ਜਿਹੜਾ ਜਮੂਰੀ ਹੱਕ ਹੈ ਉਹਦੇ ਵਿੱਚ ਸਭ ਨੂੰ ਆਪਣੀਆਂ ਰੈਲੀਆਂ ਪਰਦਰਸ਼ਨ ਹੜਤਾਲਾਂ ਕਰਨ ਦਾ ਹੱਕ ਹੈ ਉਹਨਾਂ ਨੂੰ ਵੀ ਧਮਕੀਆਂ ਦੇ ਦੇ ਕੇ ਕਿਸੇ ਨੂੰ ਸਸਪੈਂਡ ਕਰਤਾ ਕਿਸੇ ਨੂੰ ਕੁੱਸ਼ ਕਰਤਾ ਨੇ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਵਰਗਾਂ ਨੂੰ ਅਪੀਲ ਕਰਦੇ ਅਸੀਂ ਚਾਹੇ ਕੋਈ ਵੀ ਵਰਗ ਹੈ ਜਿਹੜਾ ਇਸ ਦੇ ਜ਼ਬਰਦਸਤਕਾਰ ਹੋਇਆ ਵਾ ਉਹ 28 ਤਰੀਕ ਨੂੰ ਵੱਡੇ ਜਿਹੜੇ ਅਸੀਂ ਇਕੱਠ ਕਰ ਰਹੇ ਹਾਂ ਉਹਨਾਂ ਦੇ ਵਿੱਚ ਸ਼ਾਮਲ ਹੋ ਗਏ ਇਹ ਅਸੀਂ ਬੇਨਤੀ ਕਰਦੇ ਹਾਂ ਸਾਰੇ ਵਰਗਾਂ ਨੂੰ ਰਵਿੰਦਰ ਪਟੇਲਾ ਜੀ ਸਤਾਰਿਓਂ ਦੋਸਤੋ ਦਿੱਲੀ ਦੀ ਹਾਰ ਦਾ ਸਾਈਡ ਇਫੈਕਟ ਪੰਜਾਬ ਦੀ ਸਰਕਾਰ ਤੇ ਵਿਜੀਬਲੀ ਨਜ਼ਰ ਆ ਰਿਹਾ ਹੈ ਪਿਛਲੇ ਸਮੇਂ ਦਾ ਅਸੀਂ ਪੈਟਰਨ ਦੇਖ ਰਹੇ ਹਾਂ ਪੰਜਾਬ ਨੂੰ ਇੱਕ ਪੁਲਸ ਸਟੇਟ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਸੰਯੋਗ ਪ੍ਰਸਾਰ ਮੋਰਚੇ ਦਾ ਚੰਡੀਗੜ੍ਹ ਧਰਨਾ 7 ਦਿਨਾਂ ਦਾ ਉਸ ਨੂੰ ਪੰਜਾਬ ਨੂੰ ਖੁੱਲੀ ਜੇਲ੍ਹ ਬਣਾ ਕੇ ਹੋ ਰੋਕਿਆ ਗਿਆ ਜਦੋਂ ਕਿ ਸਾਡਾ ਜਮਹੂਰੀ ਹੱਕ ਸੀ ਸਾਰੀ ਕੂਟਨੀਤਿਕ ਤੇ ਸਿਆਸੀ ਨੈਤਿਕਤਾ ਉਲੰਘ ਕੇ ਸਾਥੀ ਬੁલાਏ ਗਏ ਇਨਵਾਈਟ ਸੀਓ ਡਿਸਕਸ਼ਨ ਲਈ ਜਦੋਂ ਬਾਤ ਉਸ ਜਾ ਰਹੀ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੰਸਾਰ ਦੇ ਇਤਿਹਾਸ ਚ ਇਹ ਜੀਆਂ ਰੀਅਰ ਐਗਜ਼ਾਮਪਲ ਆ ਹੋਣਗੀਆਂ ਇਹ ਨੈਤਿਕ ਤੌਰ ਤੇ ਪੰਜਾਬ ਸਰਕਾਰ ਦਾ ਜਿਹੜਾ ਕੂਟਨੀਤਿਕ ਫੇਲਰ ਹੈ ਸਾਰੇ ਦਾ ਸਾਰਾ ਇਹ ਔਰ ਉਸ ਤੋਂ ਬਾਅਦ ਜੋ ਉਥੇ ਬਲਡوزر ਇਹ ਕਹਾਣੀਆਂ ਦਾ ਪੈਟਰਨ ਇੱਥੇ ਵੀ ਹੈ ਪਟਿਆਲੇ ਕਰਨਲ ਸਾਹਿਬ ਨਾਲ ਜੋ ਕੁਝ ਹੋਇਆ ਪੁਲਿਸ ਦੀਆਂ ਜਿਸ ਤਰ੍ਹਾਂ ਬਾਗਾ ਖੁੱਲੀਆਂ ਛੱਡੀਆਂ ਨੇ ਹੁਣ ਮਤਲਬ ਇਹ ਕਿਤੇ ਬੜੇ ਅਧਿਕਾਰੀ ਦੇ ਨਾਲ ਜਿਸ ਤਰ੍ਹਾਂ ਨਾਲ ਬਿਹੇਵ ਕੀਤਾ ਗਿਆ ਅੱਜ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਪੁਲਿਸ ਅਧਿਕਾਰੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ ਅਸੀਂ ਕਰਨਲ ਸਾਹਿਬ ਦੇ ਨਾਲ ਇਸ ਮਾਮਲੇ 'ਚ ਉਹਨਾਂ ਦੇ ਪਰਵਾਹ ਨਾਲ ਸਟੈਂਡ ਕਰ ਰਹੇ ਹਾਂ ਪਟਿਆਲੇ ਮਹਿੰਦਰਾ ਕਾਲਜ ਦੇ ਵਿੱਚ ਇੱਕ ਵਿਦਿਆਰਥੀ ਕਿਸਾਨਾਂ ਦੇ ਖਿਲਾਫ ਇਸ ਰੈਪ੍ਰੈਸ਼ਨ ਦੇ ਖਿਲਾਫ ਜਦੋਂ ਸਟੂਡੈਂਟ ਪ੍ਰੋਟੈਸਟ ਕਰ ਰਹੇ ਸੀ ਉਸ ਨੂੰ ਕਾਲਜ ਦੇ ਵਿੱਚੋਂ ਦੀ ਐਂਟਰੀ ਬੈਨ ਕਰ ਦਿੱਤੀ ਗਈ ਕੀ ਪੰਜਾਬ 'ਚ ਕੋਈ ਡੈਮੋਕਰੈਟਿਕ ਸਪੇਸ ਨਹੀਂ ਹੈ ਕੀ ਸਾਡੇ ਕੋਲੇ ਸੰਵਿਧਾਨਕ ਹੱਕ ਨਹੀਂ ਹੈ ਕਿ ਅਸੀਂ ਪ੍ਰੋਟੈਸਟ ਕਰ ਸਕੀਏ ਕੀ ਪੰਜਾਬ ਸਰਕਾਰ ਸਾਡਾ ਇਹ ਅਧਿਕਾਰ ਖੋਹ ਤੇ ਆਈ ਹੈ ਇਸ ਕਰਕੇ ਅਸੀਂ ਆਪਣੀਆਂ ਸਾਰੀਆਂ ਗਤੀਵਿਧੀਆਂ ਨੂੰ ਬਰਾਂਹ ਦਿੰਦੇ ਹੋਏ ਇੱਕ ਵਾਰੀ 28 ਤਰੀਕ ਨੂੰ ਇਸ ਜ਼ਬਰ ਦੇ ਖਲਾਫ ਆਵਾਜ਼ ਉਠਾਵਾਂਗੇ ਮੰਗ ਕੀਤੀ ਜਾਊਗੀ ਕਿ ਸਾਰੇ ਕਿਸਾਨਾਂ ਆਪੂ ਫੌਰੀ ਰਿਹਾ ਕੀਤੇ ਜਾਣ ਉਹਨਾਂ ਦਾ ਸਾਜੋ ਸਮਾਨ ਵਿੱਚੀ ਉਹਨਾਂ ਦੇ ਸੰਦ ਟਰੈਕਟਰ ਜੋ ਕੁਝ ਵੀ ਹੈ ਉਹ ਵਾਪਸ ਕੀਤਾ ਜਾਵੇ ਉਹਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਡੱਲੇਵਾਲ ਸਾਹਿਬ ਦੀ ਸ਼ਹੀਦ ਬਾਰੇ ਪੂਰੀ ਜਾਣਕਾਰੀ ਅਣीडियो ਮੁਹੱਈਆ ਕਰਾਈ ਜਾਵੇ ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਜਿਹੜੇ ਹੋਰ ਰੈਪ੍ਰੈਸ਼ਨ ਦੇ ਸ਼ੂਨੇ ਚਾਏ ਉਹ ਕਰਨਲ ਸਾਹਿਬ ਵਾਲਾ ਜੇ ਵਿਦਿਆਰਥੀ ਬਹਾਲ ਨਾ ਕੀਤਾ ਉਹਦੀ ਐਂਟਰੀ ਨਾ ਖੋਲੀ ਇਹ ਸਾਰੀਆਂ ਚੀਜ਼ਾਂ ਦੇ 28 ਤਰੀਕ ਨੂੰ ਵੱਡੇ ਪ੍ਰਦਰਸ਼ਨ ਜ਼ਿਲ੍ਹਾ ਕੇਂਦਰਾ ਤੇ ਮੁਜਾਰੇ ਕਰਕੇ ਧਰਨੇ ਦਿੱਤੇ ਜਾਣਗੇ ਔਰ ਉਸ ਸਮੇਂ ਮੰਗ ਪੱਤਰ ਹੈ ਜਿਹੜਾ ਉਹ ਸਪਸ਼ਟ ਸਰਕਾਰ ਨੂੰ ਦਿੱਤਾ ਜਾਊ ਜਿੰਨੀ ਦੇਰ ਤੱਕ ਪੰਜਾਬ ਸਰਕਾਰ ਇਸ ਮਾਮਲੇ 'ਚ ਇਹ ਰੈਪ੍ਰੈਸ਼ਨ ਬੰਦ ਕਰਕੇ ਇੱਕ ਸਾਜਗਾਰ ਮਾਹੌਲ ਨਹੀਂ ਬਣਾਉਂਦੀ 19 ਦੇਰ ਤੱਕ ਸਾਡੇ ਲਈ ਮناسب ਨਹੀਂ ਹੈਗਾ ਕਿ ਅਸੀਂ ਸਰਕਾਰ ਨਾਲ ਪੰਜਾਬ ਦੀਆਂ ਮੰਗਾਂ ਤੇ ਕੋਈ ਵੀ ਹਲੇ ਚਰਚਾ ਕਰੀਏ ਅਸੀਂ ਤਿਆਰ ਹਾਂ ਗੱਲਬਾਤ ਤੋਂ ਕਦੀ ਨਹੀਂ ਭਜਦੇ ਪਰ ਪੰਜਾਬ ਸਰਕਾਰ ਦੀ ਜਿੰਮੇਵਾਰੀ ਹੈ ਕਿ ਇੱਕ ਮناسب ਮਾਹੌਲ ਤਿਆਰ ਕਰੇ ਜਬਰ ਬੰਦ ਕਰਕੇ ਪੰਜਾਬ ਚ ਜਮਹੂਰੀ ਪ੍ਰਬੰਧ ਹੈ ਜਿਹੜਾ ਉਸ ਦੀ ਬਹਾਲੀ ਵਾਲੇ ਪਾਸੇ ਨੂੰ ਕਦਮ ਚੁੱਕੇ। ਕੋਈ ਸਵਾਲ ਹੈ ਕਿਸੇ ਸਾਥੀ ਦਾ ਤਾਂ ਕਰ ਸਕਦੇ। ਕੀ ਸਮਝਿਆ ਜਾ ਰਹੀ ਦੀ ਇਹ ਮੁਹਮਤਰੀ ਚੱਲ ਰਹੇ ਨੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਸਮਝ ਦੇ ਕਿ ਉਹ ਸੱਚ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਜਾਂ ਕੋਈ ਹੋਰ ਕੰਮ ਲੱਗਦਾ ਕਿਸੇ ਤਰੀਕੇ ਦਾ ਹੰਕਾਰੀ ਤੌਰ ਤੇ ਉਹ ਤੁਹਾਨੂੰ ਦੇਖਦੇ ਹੋ ਦੇਖੋ ਕੋਈ ਵੀ ਸਰਕਾਰ ਹੈ ਉਹਦੇ ਲਈ ਇਲੈਕਸ਼ਨ ਮੁੱਖ ਹੁੰਦੀ ਹੈ ਵੋਟਾਂ ਮੁੱਖ ਹੁੰਦੀਆਂ ਹੁੰਦੇ ਲਈ ਇਹ ਜਿਹੜੀ ਘੁੜਾਟ ਦੇ ਵਿੱਚੋਂ ਕੀਤਾ ਇਹ ਸਾਰਾ ਕੁਝ ਦਿੱਲੀ ਦੀ ਚੋਣ ਹਾਰਨ ਤੋਂ ਬਾਅਦ ਘੁੜਾਟ ਦੇ ਵਿੱਚ ਆਈ ਹੋਈ ਹੈ ਇਹ ਤਾਂ ਸਰਕਾਰ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜੀ ਐਮਐਲਏ ਦੀ ਚੋਣਾਂ ਉੱਥੇ ਇਹਨਾਂ ਨੇ ਜਿਹੜਾ ਆਪਣਾ ਕੋਈ ਵਕਾਰ ਬਣਾਇਆ ਹੋਇਆ ਕਿ ਜੇ ਲੁਧਿਆਣਾ ਨਾ ਜਿੱਤਿਆ ਗਿਆ ਤਾਂ ਪੰਜਾਬ ਤੋਂ ਹਾਰਾਂਗੇ ਉਹ ਜਿੰਨੇ ਇੰਡਸਟਰੀਅਲ ਲੁਧਿਆਣਾ ਦੇ ਵਿੱਚ ਜਿਹੜੇ ਕਹਿ ਰਹੇ ਨੇ ਕਿ ਉਹਨਾਂ ਨੂੰ ਘਾਟਾ ਪੈ ਰਿਹਾ ਘਾਟਾ ਪੈ ਰਿਹਾ ਉਹਨਾਂ ਦੇ ਦਬਾਅ ੇਠਾ ਕੇ ਉਹਨਾਂ ਨੇ ਕਹਿ ਰਸਤੇ ਖਿਲਾਓ ਜੇ ਐਮਐਲਏ ਜਿਤਾਉਣਾ ਤਾਂ ਇਸ ਕਰਕੇ ਫਿਰ ਉਹਨਾਂ ਨੇ ਇਧਰ ਨੂੰ ਧਰੇ ਹੋਏ ਨੇ ਘਵਰਾਟ ਦੇ ਵਿੱਚ ਨੇ ਇਹ ਘਵਰਾਟ ਤੋਂ ਉਹਨਾਂ ਨੂੰ ਬਚਣਾ ਚਾਹੀਦਾ ਕਦੇ ਜੇ ਉਹਦੇ ਨੂੰ ਪੰਜਾਬ ਦੇ ਇੰਚਾਰਜ ਲਾਤਾ ਕਿਵੇਂ ਦੇਖਦੇ ਹੋ ਦਿੱਲੀ ਕੋਲ ਤੇ ਪੰਜਾਬ ਤੋਂ ਹਲਾ। ਮੈਨੂੰ ਲੱਗਦਾ ਕਿ ਇਹ ਕੁਐਸਚਨ ਨਹੀਂ ਸਾਡਾ ਸਿੰਪਲ ਸਿੱਧਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਸਾਈਡ ਇਫੈਕਟਾ ਦਿੱਲੀ ਦੀ ਹਾਲਾ ਔਰ ਅਮਦਸ਼ਾਹ ਦੇ ਡਿਜ਼ਾਈਨ ਦੇ ਨਾਲ ਰੱਖ ਕੇ ਇਹ ਸਾਰਾ ਰੈਪਰੇਸ਼ਨ ਬਿਲਡ ਕਰ ਰਹੀ ਹੈ। ਦੋ ਚੀਜ਼ਾਂ ਦਾ ਖਿਆਲ ਰੱਖੋ। ਇੰਡੀਅਨ ਗਵਰਨਮੈਂਟ ਫ੍ਰੀ ਟ੍ਰੇਡ ਐਗਰੀਮੈਂਟਲੀ ਯੂਐਸਏ ਯੂਰਪੀਅਨ ਯੂਨੀਅਨ ਤੇ ਨਿਊਜ਼ੀਲੈਂਡ ਨਾਲ ਗੱਲਬਾਤ ਚਲਾ ਰਹੀ ਹੈ। ਇਹ ਸਾਰਾ ਕੁਝ ਸੰਸਾਰ ਦੀਆਂ ਵੱਡੀਆਂ ਬਹੁ ਕੌਮੀ ਕੰਪਨੀਆਂ ਸਾਹਮਣੇ ਦੇਸ਼ ਨੂੰ ਵੇਚਣ ਦੀ ਤਿਆਰੀ ਹੈ ਕੀ ਭਗਵਾਨਤਮਾਨ ਸਾਹਿਬ ਇਸ ਮਾਮਲੇ 'ਚ ਸਰਕਾਰ ਦੀ ਮਦਦ ਕਰ ਰਹੇ ਨੇ ਉਹ ਕਹਿ ਰਹੇ ਨੇ ਕਿ ਇਹ ਸ੍ਰਸ਼ਟਿਆਂ ਦੇ ਰੂਪਨ ਕਰਕੇ এমਪਲੋਇਮੈਂਟ ਜਨਰੇਸ਼ਨ ਨਹੀਂ ਹੋਈ ਸਾਡਾ ਇੱਕੋ ਹੈ ਕਿ 3 ਸਾਲਾਂ ਦਾ ਆਪਣਾ ਫੇਲਰ ਕਿਸਾਨਾਂ ਦੇ ਉੱਪਰ ਨਾ ਸੁਟੋ 50 ਹਾਈ ਕੋਰਟ ਦਾ ਫੈਸਲਾ ਸੀਗਾ ਕਿ ਰਾਹ ਹਰਿਆਣੇ ਨੇ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ ਆਪਣੀ ਹਾਈ ਕੌਂਡ ਦੇ ਫੈਸਲੇ ਦੇ ਖਿਲਾਫ ਸਾਡੇ ਮਨਿਸਟਰ ਬੋਲ ਰਹੇ ਨੇ ਇਹ ਗੱਲ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ ਕਿਸਾਨਾਂ ਨਾਲ ਮਸਲੇ ਗਲਬਾਤ ਰਹੀ ਹੱਲ ਕਰਕੇ ਪੰਜਾਬ ਸਰਕਾਰ ਨੇ ਕਿਉਂ ਨਹੀਂ ਦਬਾਵਾ ਬਣਾਇਆ ਕਿ ਮੀਟਿੰਗ ਇੰਨੀ ਲੇਟ ਗਈ ਉਹ ਮੀਟਿੰਗ ਛੇਤੀ ਹੋਵੇ ਤਾਂ ਜੋ ਮਸਲੇ ਹੱਲ ਹੋਣ ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਬਾਹ ਫੜਨ ਵਾਲੇ ਪਾਸੇ ਪੰਜਾਬ ਦੇ ਬਾਕੀ ਵਰਗਾਂ ਦੀ ਬਾਹ ਫੜਨ ਵਾਲੇ ਪਾਸੇ ਆਉਣਾ ਚਾਹੀਦਾ ਨਾ ਕਿ ਜ਼ਬਰਨਾ ਲੋਕਾਂ ਨੇ ਮੰਗਾ ਮਸਲਿਆਂ ਦੀ ਆਵਾਜ਼ ਨੂੰ ਦਬਾਇਆ ਜਾਵੇ ਜਬਰ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ ਇਸੇ ਕਰਕੇ ਜਬਰ ਤੇ ਖਲਾਫ ਤਾਈ ਤਰੀਕ ਨੂੰ ਪ੍ਰੋਟੈਸਟ ਹੋਣਗੇ ਅੱਜ ਦੀ ਗੱਲ ਨੇ ਜਾਰਜ ਲਾਇਆ ਗਿਆ ਹੈ ਕਿ ਇਹਦਾ ਕੀ ਬਾਤੇ ਤੇ ਅੱਜ ਦੀ ਤੁਹਾਡੀ ਖਬਰ ਇਹ ਸੀ ਕਿ ਤੁਸੀਂ ਮੀਟਿੰਗ 'ਚ ਨਹੀਂ ਜਾ ਰਹੇ ਪਰ ਹੁਣ ਖਬਰ ਇਹ ਬਣ ਰਹੀ ਹੈ ਕਿ ਤੁਸੀਂ ਰਾਜ ਭਵਨ ਵੱਲ ਪੰਜਾਬ ਦੀ ਵਿਧਾਨ ਸਭਾ ਵੱਲ ਮਾਰਚ ਨਹੀਂ ਕਰ ਰਹੇ ਉਹਨੂੰ ਕੀ ਸਮਝੀਏ ਕਿ ਹੁਣ ਇਹ ਆਪਣੀ ਗ੍ਰਿਫਤਾਰੀ ਤੋਂ ਡਰ ਲੱਗਦਾ ਕਿ ਐਸਕੇਮ ਕਿਉਂ ਨਹੀਂ ਕਰ ਰਹੇ ਮਾਰਚ ਤੋਂ ਪਿੱਛੇ ਕਿਉਂ ਵੜੇ ਬਿਲਕੁਲ ਨਹੀਂ ਜਿਹੜਾ ਅਸੀਂ ਕਿਹਾ ਕਿ ਉਹ ਜਿਹੜੀਆਂ ਜਰਨਲ ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਅਰ ਜਿਹੜਾ ਜਾਬਰ ਕੀਤਾ ਇਹ ਉੱਪਰ ਆ ਗਿਆ ਉਹਦੇ ਇਸ ਕਰਕੇ ਉਸ ਨੂੰ ਸਸਪੈਂਡ ਕੀਤਾ ਨਾ ਕਿ ਡਰਾਂ ਨਾ ਕਦੇ ਡਰ ਰਹੇ ਆ ਤੇ ਨਾ ਹੀ ਡਰਨਾ ਮੈਂ ਦੀਪਕ ਜੀ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੇ ਜੇ ਜ਼ਬਰਦਸਤ ਰਸਤਾ ਬੰਦ ਨਾ ਕੀਤਾ ਤਾਂ ਕੱਲਾ ਵਿਧਾਨ ਸਭਾ ਵਾਲ ਮਾਰਚ ਨਹੀਂ ਸਾਨੂੰ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਵੀ ਪ੍ਰਦਰਸ਼ਨ ਨਹੀਂ ਕਰਦੇ ਦਿੱਤੇ ਜਾਣਗੇ ਅਨਾਲਾਨੀ ਐਮਰਜੈਂਸੀ ਹੈ ਔਰ ਇਸੇ ਨੂੰ ਚੁਣੌਤੀ ਹੈ ਜਿੱਥੋਂ ਤੱਕ ਜੇ ਫੜਨ ਦਾ ਸਵਾਲ ਹੈ ਅਸੀਂ ਨਾ ਪਹਿਲਾਂ ਕਦੇ ਇਸ ਮਾਗਲੇ ਦੇ ਪਿੱਛੇ ਹਟੇ ਆ ਸੰਘਰਸ਼ ਦੇ ਰਾਹ 'ਚ ਅਸੀਂ ਲੋਕਾਂ ਦੀ ਆਵਾਜ਼ ਉਪਾਉਣੀ ਕਿਸਾਨਾਂ ਦੇ ਮੰਗਾ ਮਸਲੇ ਉਠਾਉਣੇ ਨੇ ਵਾਜਬ ਮੰਗਾ ਮਸਲੇ ਉਠਾਉਣੇ ਨੇ ਜੇ ਇਹਨਾਂ ਨੂੰ ਹੱਲ ਨਹੀਂ ਕਰਨਾ ਸਰਕਾਰ ਸਿਰਫ ਤਾਨਾਸ਼ਾਹੀ ਔਰ ਜ਼ਬਰ ਕਰਨਾ ਚਾਹੁੰਦੀ ਹੈ ਤਾਂ ਪੰਜਾਬ ਦੀ ਕਿਸਾਨ ਲਹਿਰ ਨੂੰ ਇਹ ਚੋਣਕੀ ਮਨਜ਼ੂਰ ਹੈ ਅਸੀਂ ਇਹਦਾ ਜਵਾਬ ਦਵਾਂਗੇ